ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਵਾਪਸ ਕਰੋ! ਖੇਤੀ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਮੋਦੀ ਸਰਕਾਰ! ਮੋਦੀ ਮਾਮਾ ਮੁਰਦਾਬਾਦ! ਮੋਦੀ ਮਾਮਾ ਜਿੰਦਾਬਾਦ!
ਸ਼੍ਰੋਮਣੀ ਯੂਥ ਅਕਾਲੀ ਦਲ ਦੇ ਪ੍ਰਧਾਨ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਹੈੱਡਕੁਆਰਟਰ ਤੇ ਕੇਂਦਰ ਅਤੇ ਰਾਜ ਸਰਕਾਰ ਦੇ ਖਿਲਾਫ ਜ਼ਿਲ੍ਹਾ ਯੂਥ ਪ੍ਰਧਾਨ ਗੁਰਦੀਪ ਸਿੰਘ ਕੋਟ ਸ਼ਮੀਰ ਦੀ ਅਗਵਾਈ 'ਚ ਪੁਤਲੇ ਫੂਕੇ ਗਏ। ਇਸ ਮੌਕੇ ਜ਼ਿਲ੍ਹਾ ਯੂਥ ਪ੍ਰਧਾਨ ਗੁਰਦੀਪ ਸਿੰਘ ਕੋਟ ਸ਼ਮੀਰ ਨੇ ਦੋਸ਼ ਲਗਾਉਂਦਿਆਂ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਤਿੰਨ ਖੇਤੀਬਾੜੀ ਕਾਨੂੰਨਾਂ ਦਾ ਤਿੱਖਾ ਰੋਸ ਅਤੇ ਰਾਜ ਸਰਕਾਰ ਵੱਲੋਂ ਕੇਂਦਰ ਸਰਕਾਰ ਦੀਆਂ ਹਦਾਇਤਾਂ ਤੇ ਕੰਮ ਕਰਨ ਦੇ ਦੋਸ਼ ਲਗਾਉਂਦਿਆਂ ਕਿਹਾ ਕਿ ਕਿਸਾਨ ਐਥਮ ਦੇ ਗਾਇਕ ਸ੍ਰੀ ਬਰਾੜ ਵੱਲੋਂ ਕਿਸਾਨ ਦੇ ਹੱਕ ਵਿੱਚ ਅਵਾਜ਼ ਚੁੱਕਣ ਕਰਕੇ ਹੀ ਉਸ ਤੇ ਪਰਚਾ ਦਰਜ ਕੀਤਾ ਗਿਆ। ਇਸ ਮੌਕੇ ਭਾਜਪਾ ਆਗੂਆਂ ਦੇ ਘਰਾਂ ਅੱਗੇ ਵਿਰੋਧ ਕਰਨ ਵਾਲੇ ਕਿਸਾਨਾਂ ਦੇ ਦਰਜ ਪਰਚਿਆਂ ਦੀ ਵੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ।
ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਮੋਦੀ ਸਰਕਾਰ ਮੁਰਦਾਬਾਦ! ਕੈਪਟਨ ਸਰਕਾਰ ਮੁਰਦਾਬਾਦ!
ਸਰਕਾਰ ਮੁਰਦਾਬਾਦ! ਕੈਪਟਨ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਕੈਪਟਨ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਵਾਪਸ ਕਰੋ! ਖੇਤੀ ਕਾਨੂੰਨ ਵਾਪਸ ਕਰੋ! ਕਾਲੇ ਕਾਨੂੰਨ ਵਾਪਸ ਕਰੋ! ਮੋਦੀ ਸਰਕਾਰ ਮੋਦੀ ਮਾਮਾ ਮੁਰਦਾਬਾਦ! ਮੋਦੀ ਮਾਮਾ ਮਰ ਗਿਆ! ਮੋਦੀ ਮਾਮਾ ਮਰ ਗਿਆ! ਕੈਪਟਨ ਮਾਮਾ ਮਰ ਗਿਆ! ਕੈਪਟਨ ਮਾਮਾ ਮਰ ਗਿਆ!
ਚਲੋ ਚਲੋ, ਬਾਈਟ ਕਰੋ।
ਬਠਿੰਡੇ ਤੋਂ ਅਵਤਾਰ ਸਿੰਘ ਕੈਂਥ ਦੀ report, global headline news.
Global headline news ਹੈ ਹਮੇਸ਼ਾ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਗਲੋਬਲ ਹੈਡਲਾਈਨ ਨਿਊਜ਼ ਦੇਵੇਗਾ ਹਮੇਸ਼ਾ ਉਹਨਾਂ ਦਾ ਸਾਥ। ਗਲੋਬਲ ਹੈਡਲਾਈਨ ਨਿਊਜ਼ ਤੁਹਾਡੇ ਲਈ ਲੈ ਕੇ ਆ ਰਿਹਾ ਹੈ ਦਿੱਲੀ ਤੋਂ ਲਾਈਵ ਟੈਲੀਕਾਸਟ ਔਰ ਪਲ ਪਲ ਦੀ ਖਬਰ ਨੂੰ ਜਾਣਨ ਦੇ ਲਈ ਸਾਡੇ ਰਿਪੋਰਟਰਸ ਦਿੱਲੀ ਦੇ ਵਿੱਚ ਤੁਹਾਨੂੰ ਹਮੇਸ਼ਾ ਤਾਜ਼ਾ ਖਬਰਾਂ ਦਿੰਦੇ ਰਹਿਣਗੇ। ਸਾਡਾ ਮਕਸਦ ਹੈ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚਾਉਣਾ। ਇਸ ਲਈ ਤੁਸੀਂ ਪਲ ਪਲ ਦੀ ਤਾਜ਼ਾ ਤਰੀਨ ਖਬਰਾਂ ਨੂੰ ਜਾਣਨ ਦੇ ਲਈ ਬਨੇ ਰਹੋ ਗਲੋਬਲ ਹੈਡਲਾਈਨ ਨਿਊਜ਼ ਦੇ ਨਾਲ। ਗਲੋਬਲ ਹੈਡਲਾਈਨ ਨਿਊਜ਼ ਚੈਨਲ ਸਾਡਾ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ। ਔਰ ਇਸ ਦੇ ਨਾਲ ਨਾਲ ਗਲੋਬਲ ਹੈਡਲਾਈਨ ਐਪ ਵੀ ਆ ਚੁੱਕਾ ਹੈ। ਪਲੇ ਸਟੋਰ ਤੇ ਜਾ ਕੇ ਪਲੀਜ਼ ਇਸ ਨੂੰ ਇੰਸਟਾਲ ਕਰੋ ਔਰ ਬਹੁਤ ਸਾਰੇ ਡਿਸਕਾਊਂਟ ਐਂਡ ਆਫਰਸ ਪਾਓ।